ਪੰਜਾਬੀ ਗਾਇਕ Diljit Dosanjh ਆਪਣੇ ਦਿਲ ਲੁਮੀਨਾਟੀ ਟੂਰ ਤੇ ਹਨ ਅਤੇ ਕੰਸਰਟ ਕਰ ਰਹੇ ਹਨ। ਉਸਨੇ ਹਾਲ ਹੀ ਵਿੱਚ ਅਹਿਮਦਾਬਾਦ, ਗੁਜਰਾਤ ਵਿੱਚ ਪ੍ਰਦਰਸ਼ਨ ਕੀਤਾ। ਉਸ ਨੂੰ ਦੇਖਣ ਲਈ ਹਜ਼ਾਰਾਂ ਲੋਕ ਇਕੱਠੇ ਹੋ ਗਏ। ਹੁਣ ਕੰਸਰਟ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਦਿਲਜੀਤ ਬਿਨਾਂ ਟਿਕਟ ਖਰੀਦੇ ਹੋਟਲ ਦੀ ਬਾਲਕੋਨੀ ਤੋਂ ਉਹਨਾਂ ਦਾ ਸ਼ੋਅ ਦੇਖ ਰਹੇ ਪ੍ਰਸ਼ੰਸਕਾਂ ਨੂੰ ਸਵਾਲ ਪੁੱਛ ਰਹੇ ਹਨ। ਵਾਇਰਲ ਵੀਡੀਓ 'ਚ ਦਿਲਜੀਤ ਸਟੇਜ ਤੇ ਪਰਫਾਰਮ ਕਰ ਰਹੇ ਹਨ। ਇਸ ਤੋਂ ਬਾਅਦ ਉਹ ਸਾਹਮਣੇ ਦੇਖ ਕੇ ਖੜਾ ਹੋ ਜਾਂਦਾ ਹੈ ਅਤੇ ਹੈਰਾਨੀ ਕਾਰਨ ਉਸ ਦਾ ਮੂੰਹ ਖੁੱਲ੍ਹਾ ਰਹਿ ਜਾਂਦਾ ਹੈ। ਇਸ ਤੋਂ ਬਾਅਦ ਉਹ ਆਪਣੀ ਟੀਮ ਨੂੰ ਸੰਗੀਤ ਬੰਦ ਕਰਨ ਲਈ ਕਹਿੰਦਾ ਹੈ। ਸਾਹਮਣੇ ਵੱਲ ਇਸ਼ਾਰਾ ਕਰਦੇ ਕਹਿੰਦਾ, ਜਿਹੜੇ ਹੋਟਲ ਦੀ ਬਾਲਕੋਨੀ ਵਿੱਚ ਬੈਠੇ ਹਨ, ਇਹ ਤੁਹਾਡੇ ਲਈ ਬਹੁਤ ਵਧੀਆ ਹੈ। ਇਹਨਾਂ ਹੋਟਲਾਂ ਵਾਲੇ ਲੋਕ ਖੇਡਾਂ ਖੇਡਦੇ ਸਨ। Diljit Dosanjh ਨੇ ਗਾਣਾ ਜਾਰੀ ਰੱਖਿਆ। ਇਸ ਤੋਂ ਬਾਅਦ ਕੈਮਰਾ ਹੋਟਲ ਦੇ ਕਮਰਿਆਂ ਵੱਲ ਵੀ ਘੁੰਮਦਾ ਹੈ, ਜਿੱਥੇ ਕਈ ਲੋਕ ਬਾਲਕੋਨੀ 'ਚ ਬੈਠੇ ਦਿਲਜੀਤ ਦਾ ਕੰਸਰਟ ਸੁਣਦੇ ਨਜ਼ਰ ਆਉਂਦੇ ਹਨ। ਹਾਲਾਂਕਿ ਬਾਅਦ ਵਿੱਚ ਗਾਇਕ ਨੇ ਆਪਣਾ ਗੀਤ ਜਾਰੀ ਰੱਖਿਆ ਅਤੇ ਬਾਲਕਨੀ ਤੇ ਮੁਫਤ ਦੇਖਣ ਵਾਲੇ ਲੋਕਾਂ ਵੱਲ ਇਸ਼ਾਰਾ ਕਰਦਾ ਹੈ। ਦਿਲਜੀਤ ਦੀ ਵੀਡੀਓ ਦੇਖਣ ਤੋਂ ਬਾਅਦ ਲੋਕਾਂ ਦੀ ਪ੍ਰਤੀਕਿਰਿਆ ਵੀ ਸਾਹਮਣੇ ਆ ਰਹੀ ਹੈ। ਹੁਣ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇੱਕ ਯੂਜ਼ਰ ਨੇ ਲਿਖਿਆ, Diljit Dosanjh ਅਗਲੀ ਵਾਰ ਹੋਟਲ ਬੁੱਕ ਕਰਨਗੇ। ਇੱਕ ਨੇ ਕਿਹਾ, ਹੋਟਲਾਂ ਵਿੱਚ ਫਿਰ ਟਿਕਟ ਦੀ ਕੀਮਤ ਤੋਂ ਵੱਧ ਕੀਮਤ ਤੇ ਉਪਲਬਧ ਹੋਣਗੇ। ਇੱਕ ਨੇ ਕਿਹਾ, ਦਿਲਜੀਤ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਿਸੇ ਕੰਸਰਟ 'ਚ ਦਿਲਜੀਤ ਨੇ ਦੇਸ਼ ਭਰ 'ਚ ਸ਼ਰਾਬ ਖਿਲਾਫ ਮੁਹਿੰਮ ਸ਼ੁਰੂ ਕਰਨ ਲਈ ਕਿਹਾ ਸੀ। ਉਹਨਾਂ ਕਿਹਾ ਸੀ ਕਿ ਜੇਕਰ ਦੇਸ਼ ਭਰ 'ਚ ਸ਼ਰਾਬ ਦੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਹਨ ਤਾਂ ਉਹ ਇਸ ਤੇ ਆਧਾਰਿਤ ਗੀਤ ਗਾਉਣਾ ਬੰਦ ਕਰ ਦੇਣਗੇ।